ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਸ ਪਿੰਡ ਨੂੰ ਜ਼ਿਲ੍ਹਾ ਸੰਗਰੂਰ ਪੈਂਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਸਮਰਾ ਡੇਅਰੀ ਫਾਰਮ ਤੇ ਬਾਈ ਦਾ ਨਾਮ ਪ੍ਰਦੀਪ ਹੈ, ਜਿੱਥੇ ਇਹ ਵੀਡੀਓ ਬਣਾ ਰਹੇ ਆ। ਬਹੁਤ ਵੀਡੀਓ ਬਣਾਈ ਦੀਆਂ ਕਿਉਂਕਿ ਇੱਥੇ ਪਸ਼ੂ ਵਿਕਰੀ ਵਾਲੇ ਬਹੁਤ ਹੁੰਦੇ ਆ। ਅੱਜ ਛੇ ਗਾਵਾਂ ਤੁਹਾਨੂੰ ਦਿਖਾਉਣ ਲੱਗਾ। ਛੇਆਂ ਦੇ ਵਿੱਚੋਂ ਖਾਸ ਗੱਲ ਹੈ ਵੀ ਚਾਰ ਗਾਵਾਂ ਦੇ ਨਾਲ ਬੱਚੇ ਵੱਛੀਆਂ ਹੈ, ਦੋ ਗਾਵਾਂ ਜਿਨ੍ਹਾਂ ਨਾਲ ਮੇਲ ਕਾਫ ਆ, ਬਾਕੀ ਵੱਛੀਆਂ ਵਾਲੀਆਂ ਗਾਵਾਂ। ਸੋ ਟੋਟਲ ਛੇ ਨਗ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ। ਆਪਦੀ ਸਮਝ ਨਾਲ ਤੇ ਫੁੱਲ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਬਾਈ ਨੂੰ। ਲਾਸਟ ਉੱਤੇ ਕੈਮਰਾ ਮਾਰ ਦੂੰਗਾ, ਝੋਟੀਆਂ ਵੀ ਮੇਰੇ ਖਿਆਲ ਚ ਛੇ ਇੱਥੇ ਮੌਜੂਦ ਹੈ, ਤਾਂ ਵੈਸੇ ਦਿਖਾ ਦੂੰਗਾ, ਪਰ ਮੇਨ ਵੀਡੀਓ ਅਸੀਂ ਛੇ ਗਾਵਾਂ ਦੀ ਬਣਾਉਣੀ ਹੈ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਛੇ ਗਾਵਾਂ ਅੱਜ ਦਿਖਾਉਣੀਆਂ ਆਪਾਂ ਹੁਣ।
ਹਾਂ, ਦਸ ਸੀਗੀਆਂ ਬਾਈ, ਚਾਰ ਸੇਲ ਹੋ ਗਈਆਂ।
ਠੀਕ ਹੈ,
ਆਪਣੇ ਬਾਈ ਲੈ ਗਏ ਇੱਥੋਂ ਦੇ ਤਰਨ ਤਾਰਨ ਕੋਲ ਦੇ, ਫਾਰਮ ਖੋਲਿਆ ਨਵਾਂ ਬਾਈਆਂ ਨੇ, ਉਹ ਇਕੱਠੀਆਂ ਲੈ ਗਏ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਬਾਈ ਆਇਆ ਹੁਣ ਤੈਨੂੰ ਪਤਾ ਵੀਡੀਓ ਤਾਂ ਆਪਾਂ ਰੂਟੀਨ ਚ ਹਫਤੇ ਹਫਤੇ ਪਾਉਣੀ ਆ।
ਹੂੰ,
ਬਾਕੀ ਸਭ ਤੋਂ ਵੱਡੀ ਗੱਲ ਇਹ ਆ ਬਾਈ, ਆਪਾਂ ਤੈਨੂੰ ਪਤਾ ਵੀ ਰੇਟ ਆਪਾਂ ਉਹਨਾਂ ਕੁ ਜਾਇਜ਼ ਹੀ ਮੰਗਦੇ ਨੇ, ਵੀ ਇਹ ਨਹੀਂ ਹੈਗਾ ਵੀ ਵੀ ਲੈਣ ਵਾਲੇ ਨੂੰ ਵੀ ਨਾ ਦਿੱਕਤ ਆਵੇ, ਵੀ ਆਪਾਂ ਨੂੰ ਵੀ ਕਹਿਣ ਦਾ ਮਤਲਬ ਵੀ ਘੱਟ ਮਾਰਜਨ ਤੇ।
ਠੀਕ ਹੈ, ਠੀਕ ਹੈ,
ਕੋਈ ਵੀ ਵੀਰ ਇਹ ਨਹੀਂ ਆ ਕੇ ਕਹਿ ਸਕਦਾ ਵੀ ਤੁਸੀਂ ਆਹ ਗਾਂ ਯਾਰ ਫਲਾਨੀ ਜਗ੍ਹਾ ਅਸੀਂ ਦੇਖੀ ਸੀ, ਤੁਸੀਂ ਸਾਥੋਂ ਇੱਥੇ ਦਸ ਹਜ਼ਾਰ ਨਫਾ ਮੰਗ ਲਿਆ।
ਹੂੰ,
ਵੀ ਆਪਣਾ ਆਪਾਂ ਇਹੀ ਸੋਚਿਆ ਵੀ ਜਮਾਂ ਘੱਟ ਮਾਰਜਨ ਤੇ ਵੀ ਉਹੀ ਜਾਨਵਰ ਜ਼ਿਆਦਾ ਸੇਲ ਹੋ ਜਾਂਦੇ ਆ ਬਾਈ।
ਠੀਕ ਹੈ। ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਵਾਰ।
ਹਾਂ ਬਾਈ, ਇਹ ਫਸਟ ਟਾਈਮਰ ਬੱਚੇ ਨੇ ਬਾਈ ਦੋਨੇ।
ਠੀਕ ਹੈ,
ਬਾਕੀ ਸੈਕਸਰ ਸੀਮਨ ਸੀ ਇਹਨਾਂ ਦੇ ਸਾਰਾ ਵੀਰੇ, ਇਹਨਾਂ ਦੇ ਵਿੱਚ ਸਾਰੀਆਂ ਗਾਵਾਂ ਦਾ ਟੋਟਲੀ ਰਿਕਾਰਡ ਹੈਗਾਗਾ, ਫਾਰਮ ਦੀਆਂ ਗਾਵਾਂ ਨੇ ਇਹ।
ਹੂੰ, ਠੀਕ ਹੈ,
ਤੇ ਵੀ ਜਿੱਦਾਂ ਵੀ ਇਹ ਫਸਟ ਟਾਈਮਰ ਬੱਚੀਆਂ ਨੇ, ਇਹਨਾਂ ਇਹਦੇ ਮਗਰ ਵੀ ਫੀਮੇਲ ਕਾਫੀ ਹੈ, ਉਹਦੇ ਮਗਰ ਵੀ ਫੀਮੇਲ ਕਾ, ਦੋ ਮੇਲ ਨੇ ਬਸ।
ਠੀਕ ਹੈ। ਜਿਹੜੀ ਪਹਿਲੇ ਨੰਬਰ ਵਾਲੀ ਹੈ, ਸੂਈ ਕਦੋਂ ਦੀ ਹੈ?
ਚਾਰ ਦੰਦ ਆ ਬਾਈ।
ਸੂਈ ਕਦੋਂ ਹੈ?
ਕੱਲ ਵੀਰੇ ਰਾਤ ਨੂੰ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਜੇ ਕਈ ਵਾਰ ਇਹ ਪੰਜੇ ਗਾਵਾਂ ਕੋਈ ਇਕੱਠੀਆਂ ਲੈਂਦਾਗਾ ਤਾਂ ਜਮਾ ਵਾਜਬ ਰੇਟ ਇੱਕ ਲੱਖ ਤੇ ਅਠਾਰਾਂ ਹਜ਼ਾਰ ਦੇ ਹਿਸਾਬ ਨਾਲ ਆਪਾਂ ਪੰਜੇ ਗਾਵਾਂ ਹੀ ਦੇ ਦਾਂਗੇ।
ਹੂੰ, ਛੇ ਹੈ ਇਸ ਟਾਈਮ ਇੱਥੇ, ਉਹ ਅਲੱਗ ਹੋ ਜੂ।
ਆਹ ਉਹ ਪਰਲੀ ਅਲੱਗ ਦੇ ਦਾਂਗੇ ਮੰਨ ਲਾ। ਹਾਂ ਵੀ ਜੇ ਮੰਨ ਕੇ ਚੱਲੋ ਕੱਲੀ ਕੱਲੀ ਦਾ, ਫਿਰ ਕੱਲੀ ਦੀ ਬਾਈ ਅਲੱਗ-ਅਲੱਗ ਕੀਮਤ ਹੋਊਗੀ, ਜਿੱਦਾਂ ਦੀ ਗਾਂ ਦੇ ਹਿਸਾਬ ਨਾਲ।
ਠੀਕ ਹੈ, ਤੇ
ਕਈ ਵਾਰ ਵੀਰ ਕਹਿੰਦੇ ਨੇ ਤੁਸੀਂ ਜਿੱਦਾਂ ਹੁਣ ਕੱਲੀ ਦੇ ਵਿੱਚ ਇਹ ਆ ਗਈ, ਜੇ ਵਿੱਚ ਗਾਵਾਂ ਨੇ ਉਹ ਮੰਨ ਕੇ ਇੱਕ ਤੀਹ ਪੈਂਤੀ ਤੋਂ ਪਲੱਸ ਦੀਆਂ ਵੀ ਨੇ।
ਠੀਕ ਹੈ, ਓਕੇ।
ਹਾਂ
ਪੁੱਠੇ ਦਾ ਰੇਟ ਦੱਸਦਾ ਕੱਲੀ ਕੱਲੀ ਦਾ ਫਿਰ ਫੋਨ ਤੇ ਪਤਾ।
ਹਾਂ ਵੀਰ ਹੈਗਾ ਲੈਣ ਦੇਣਾ ਵੀ, ਕਈ ਵਾਰ ਵੀਰ ਆ ਕੇ ਕਹਿੰਦੇ ਯਾਰ ਤੁਸੀਂ ਇੰਨੇ ਕਹੇ ਸੀ, ਉਹ ਵੀ ਹੁਣ ਆਪਾਂ ਜਿਵੇਂ ਆ ਵੈੜਾਂ ਨੇ ਬਹੁਤ ਉੱਚੀ ਕੀਮਤ ਦੀਆਂ ਲਈਆਂ ਹੋਈਆਂ ਨੇ ਵੀ, ਪਰ ਆਪਾਂ ਜਿਹੜਾ ਜਾਇਜ਼ ਰੇਟ ਆਪਾਂ ਗਾਵਾਂ ਸਾਰੀਆਂ ਦਿਖਾ ਦਾਂਗੇ ਤੋੜ ਕੇ।
ਹਾਂ, ਹੂੰ ਹੂੰ,
ਜੇ ਕੱਲੀ ਕੱਲੀ ਲੈਣੀ ਹੋਊ ਤਾਂ ਉਹਨਾਂ ਦਾ ਰੇਟ ਅਲੱਗ ਹੋਊ, ਫਿਰ ਉਹ ਅਲੱਗ ਮਨ ਕੱਲੀ ਨਹੀਂ ਆਉਣੀ ਹੈਗੀ ਇੱਕ ਅਠਾਰਾਂ ਚ ਕੋਈ।
ਠੀਕ ਹੈ। ਖੋਲੀ ਬਾਈ ਪਹਿਲੇ ਨੰਬਰ ਵਾਲੀ। ਦੋਸਤੋ, ਪੰਜ ਗਾਵਾਂ ਇੱਕ ਲੱਖ ਅਠਾਰਾਂ ਹਜ਼ਾਰ ਪੁੱਠੇ ਦੇ ਹਿਸਾਬ ਤੇ, ਅਲੱਗ-ਅਲੱਗ ਲੈਣੀ ਹੈ, ਜਿਹੜੀ ਲੈਣੀ ਹੈ ਉਹਦਾ ਰੇਟ ਪੁੱਛ ਲਿਓ ਜੀ ਬਾਈ ਤੋਂ। ਚਾਰ ਦੰਦ, ਪਹਿਲਾ ਸੂਆ ਵੈੜ ਹੈ, ਸੋਹਣੀ ਵੱਛੀ ਨੂੰ ਜਨਮ ਦਿੱਤਾ ਹੈ, ਆਪ ਵੀ ਚੰਗੇ ਕੱਦ ਕਾਠ ਦੀ ਹੈ, ਦੂਜੀ ਗੱਲ ਹਵਾਨਾ ਵੀ ਚੰਗਾ ਤਿਆਰ ਹੈ।
ਜਿੱਦਾਂ ਵੀਰੇ ਇਹ ਕੱਲੀ ਕੋਈ ਸਿੰਗਲ ਵੈੜ ਵੀਰ ਪਰਚੇਜ ਕਰੂਗਾ ਤਾਂ ਇਹ ਇੱਕ ਲੱਖ ਤੇ ਸੰਤਾਲੀ ਹਜ਼ਾਰ ਦੀ ਆਪਾਂ ਵੱਛੀ ਦੇਣੀ ਆ ਬਾਈ।
ਲਿਆ ਬਾਈ। ਠੀਕ ਹੈ।
ਕਈ ਵਾਰ ਕੋਈ ਗੱਲ ਉਦਾਂ ਦੀ ਆ ਜਾਂਦੀ ਆ ਵੀ, ਪਰ ਆਪਾਂ ਇਕੱਠੀਆਂ ਦਾ ਤਾਂ ਕਿਹਾ ਹੈਗਾ ਵੀ ਚਲੋ ਕੋਈ ਵੀ ਪਰਚੇਜ ਕਰਦਾ ਵੀਰ ਹਨਾ, ਵੀ ਜਿੱਦਾਂ ਹੁਣ ਵੀਰ ਆਉਂਦੇ ਨੇ ਚਾਰ ਚਾਰ ਪੰਜ ਪੰਜ ਇਕੱਠੀਆਂ ਲੈਣ ਵਾਲੇ ਵੀ ਆਉਂਦੇ ਨੇ, ਵੀ ਚਲੋ ਅਗਲੇ ਦਾ ਵੀ ਫਾਇਦਾ ਹੋ ਜਾਂਦਾ।
ਹੂੰ ਹੂੰ ਠੀਕ ਹੈ। ਸੋ ਦੋਸਤੋ ਕੱਲੀ ਖਰੀਦਦੇ ਹੋ ਤਾਂ ਇੱਕ ਲੱਖ ਸੰਤਾਲੀ।
ਡੈਨਮਾਰਕ ਚਾਲੀ ਇੱਕ ਸੌ ਸਤਾਈ ਦੇ ਸੀਮਨ ਦੀ ਆਪ ਆ ਬਾਈ ਇਹ, ਤੇ ਜਮਾਸਕਾ ਦੀ ਇਹਨੇ ਬੱਚੀ ਨੂੰ ਜਨਮ ਦਿੱਤਾ।
ਹੂੰ ਠੀਕ ਹੈ। ਦੋ ਨੰਬਰ ਦੇ ਉੱਤੇ ਜਿਹੜੀ ਵੈੜ ਆ ਬਾਈ,
ਇਹ ਵੀ ਬਾਈ ਪਹਿਲਾ ਸੂਆ ਵੱਛੀ ਆ, ਤੋਰੀ ਪਤਾ।
ਇਹ ਕਦੋਂ ਸੂਈ ਹੈ?
ਇਹ ਵੀ ਬਾਈ ਅੱਜ ਸੁਬਾ ਸੂਈ ਆ।
ਠੀਕ ਹੈ।
ਹਾਂ,
ਇਹਦਾ ਕੱਲੀ ਦਾ ਕੀ ਰੇਟ ਰਹਿਣਾ?
ਕੱਲੀ ਵੱਛੀ ਬਾਈ ਦੇ ਦਾਂਗੇ ਇੱਕ ਲੱਖ ਤੇ ਬਾਈ ਹਜ਼ਾਰ ਰੁਪਏ ਦੀ।
ਠੀਕ ਹੈ।
ਹਾਂਜੀ,
ਸੋ ਕੱਲੀ ਇੱਕ ਲੱਖ ਬਾਈ ਹਜ਼ਾਰ ਦੀ, ਜੇ ਤੁਸੀਂ ਪੁੱਠੇ 'ਚ ਖਰੀਦਦੇ ਹੋ ਤਾਂ ਇੱਕ ਅਠਾਰਾਂ ਦੀ ਰਹਿ ਜਾਣੀ ਹੈ।
ਬਹੁਤ ਸੋਹਣੀ ਬੱਚੇ ਨੂੰ ਇਹਨੇ ਜਨਮ ਦਿੱਤਾ ਬਾਈ, ਮੰਨ ਕੇ ਬਹੁਤ ਸੋਹਣਾ ਮੰਨ ਕੇ ਰਿਕਾਰਡ ਆਗਾ।
ਹੂੰ
ਰਮਾਡਾ ਦੇ ਮੰਨ ਕੇ ਇਹਨੇ ਬੱਚੀ ਨੂੰ ਜਨਮ ਦਿੱਤਾਗਾ। ਆਪ ਵੀ ਬੱਚੀ ਬਹੁਤ ਪਿਆਰੀ ਆ ਬਾਈ, ਬਹੁਤ ਸੋਹਣੀਆਂ ਵਹਿੜਾਂ ਨੇ।
ਸਹੀ ਹੈ, ਸੋਹਣੀ ਵੈੜ ਆ ਦੋਸਤੋ ਵਾਕਈ।
ਜਿੱਦਾਂ ਅੱਗੇ ਲੰਬਾ ਟਾਈਮ ਫਾਰਮ ਤੇ ਕੰਮ ਕਰਨ, ਪਰ ਇੱਕ ਗੱਲ ਹੋਰ ਆ ਵੀਰੇ, ਤਸੱਲੀ ਆਪਣੀ ਇੱਥੇ ਕਰ ਲੇ ਕੋਈ ਵੀ ਵੀਰ ਆਉਂਦਾ ਹੈਗਾ, ਕਿਉਂਕਿ ਆਪਾਂ ਦੇਖ ਬਾਹਰੋਂ ਗਾਵਾਂ ਆਉਂਦੀਆਂ ਨੇ ਵੀ ਆਪਾਂ ਦੇਖ ਆਪਾਂ ਕਦੇ ਵੀ ਗਾਰੰਟੀ ਕਿਸੇ ਚੀਜ਼ ਦੀ ਨਹੀਂ ਦਿੰਦੇ ਹੁੰਦੇ ਵੀ ਇਹ ਕਿੰਨਾ ਦੇਊ, ਆਪਣੇ ਸਮਝ ਨਾਲ ਦੇਖ ਲਓ ਵੀ ਇਹ ਤੀਹ ਦੇਊ, ਇਹ ਪੱਚੀ ਦੇਊ, ਇਹ ਚਾਲੀ ਦੇਊ।
ਹੂੰ ਠੀਕ ਹੈ। ਤਿੰਨ ਨੰਬਰ ਵਾਲੀ ਵੈੜ,
ਖੋਲ ਪੁੱਤੇ ਨੂੰ। ਇਹ ਛੇ ਦੰਦ ਆ ਬਾਈ, ਦੂਜਾ ਸੂਆ, ਇਹਦੇ ਮਗਰ ਮੇਲ ਆ ਬਾਈ।
ਇਹਦੇ ਨਾਲ ਵੱਛਾ ਹੈ ਮੇਰੇ।
ਇਹ ਵੀ ਤਾਜੀ ਸੂਈ ਆ ਬਾਈ, ਰਾਤ ਜਮਾਂ ਤਾਜ਼ੀਆਂ ਗਾਵਾਂ ਨੇ ਬਾਈ, ਕੱਲ ਦੀਆਂ ਸ਼ਾਮ ਦੀਆਂ ਸੂਈਆਂ।
ਠੀਕ ਠੀਕ ਹੈ। ਇਹਦਾ ਕੱਲੀ ਦਾ ਕੀ ਰੇਟ ਰਹਿਣਾ ਪ੍ਰਦੀਪ?
ਕੱਲੀ ਦੇ ਦਾਂਗੇ ਬਾਈ ਸਵਾ ਲੱਖ ਰੁਪਏ ਦੀ ਬਾਈ।
ਸੋ ਸਵਾ ਲੱਖ ਚ ਜੇ ਕੱਲੀ ਖਰੀਦਦੇ ਹੋ ਤਾਂ ਪੁੱਠੇ ਦਾ ਰੇਟ ਤਾਂ ਤੁਹਾਨੂੰ ਦੱਸਿਆ ਹੀ ਹੈ।
ਹਾਂਜੀ,
ਇਕੱਠੀਆਂ ਖਰੀਦਣ ਦਾ ਇਹ ਹੋ ਜਾਂਦਾ ਵੀ ਇਹਨਾਂ ਨੂੰ ਵੀ ਦੋ ਰੁਪਏ ਇਕੱਠੇ ਬਣ ਜਾਂਦੇ।
ਚਲੋ ਐ ਹੁੰਦਾ ਬਾਈ ਨਫਾ ਘੱਟ ਬਣ ਜੇ ਚਾਹੇ। ਇਹ ਵੀ ਗਾਂ ਬਹੁਤ ਪਿਆਰੀ ਆ।
ਹੂੰ
ਬਾਕੀ ਸਾਰੀਆਂ ਗਾਵਾਂ ਬਾਈ ਹੱਥੀ ਚਵਾਈ ਵਾਲੀਆਂ ਵੀ ਨੇ, ਮਸ਼ੀਨ ਵਾਲੀਆਂ ਵੀ ਨੇ।
ਠੀਕ ਹੈ। ਸੋ ਦੂਜਾ ਸੂਆ, ਇਹਦੇ ਨਾਲ ਵੱਛਾ ਦੱਸੋ।
ਬਹੁਤ ਸੋਹਣਾ ਢਾਂਚਾ ਬਾਈ ਲੇਵੇ ਦਾ ਡਿਆ। ਹੁਣ ਤਾਜ਼ੀਆਂ ਸੂਈਆਂ ਕਰਕੇ ਆਪਾਂ ਨਵਾਈਆਂ ਨਹੀਂ ਹੈਗੀਆਂ।
ਹੂੰ
ਇਹਦਾ ਆਪਾਂ ਨੂੰ ਬਾਈ ਅਠਾਈ ਕਿਲੋ ਦੁੱਧ ਦੱਸਿਆ ਬਾਈਆਂ ਨੇ ਪਿਛਲੇ ਸੂਏ ਦਾ।
ਠੀਕ ਹੈ।
ਹਾਂ,
ਇਹਦੋਂ ਅੱਗੇ ਜਿਹੜੀ ਵੈੜ ਪ੍ਰਦੀਪ, ਇਹ ਕਦੋਂ ਸੂਈ?
ਇਹ ਪਹਿਲਾ ਸੂਆ ਸੂਈ ਆ ਬਾਈ।
ਠੀਕ ਹੈ।
ਇਹ ਇਹ ਵੀ ਚਾਰ ਦੰਦ ਵੱਛੀ ਆ, ਇਹਦੇ ਮਗਰ ਵੱਛੀ ਆ ਬਾਈ।
ਇਹਦੇ ਨਾਲ ਬੱਚਾ ਵੱਛੀ ਹੈ ਮੇਰੇ ਖਿਆਲ।
ਦੱਸਿਆ ਆਪਾਂ ਨੂੰ ਮੰਨ ਕੇ ਇਹਦੇ ਸੈਕਸੜੀ ਲੱਗਿਆ ਹੋਇਆ ਦੱਸਿਆ ਸੀ।
ਹੂੰ
ਤੋਰ ਪੁੱਤ।
ਇਹਦਾ ਕੱਲੀ ਦਾ ਕੀ ਰੇਟ ਰਹਿਣਾ ਪ੍ਰਦੀਪ?
ਕੱਲੀ ਬਾਈ ਦੇ ਦਾਂਗੇ ਆਪਾਂ ਇੱਕ ਲੱਖ ਤੇ ਬਾਈ ਹਜ਼ਾਰ ਦੀ। ਰੇਟ ਬਾਈ ਜਦੋਂ ਬੰਦਾ ਚੱਲ ਕੇ ਆਉਂਦਾ ਰੇਟ ਤਾਂ ਹੋ ਜਾਂਦਾ। ਹੁਣ ਇਹ ਵੀ ਵੱਛੀ ਬਹੁਤ ਵਧੀਆ ਵੱਛੀ ਆ, ਪੂਰੇ ਕਹਿਣ ਦਾ ਮਤਲਬ ਵੀ ਸਾਰੀਆਂ ਪੱਚੀ ਤੋਂ ਪਲੱਸ ਵਾਲੀਆਂ ਦਾ ਆਪਾਂ ਨੂੰ ਵੀ ਪਤਾ ਬਾਈ ਹੈਗੀ ਨੇ।
ਹੂੰ
ਬਾਕੀ ਪਰ ਆਪਾਂ ਆਪਣੇ ਮੂੰਹ ਨਾਲ ਕਿਸੇ ਨੂੰ ਕਿਸੇ ਨੂੰ ਵੀਰ ਨੂੰ ਵੀ ਨਹੀਂ ਕਹਿ ਕੇ ਦਿੰਦੇ, ਆਪਾਂ ਹਰ ਰੋਜ਼ ਜਾਨਵਰ ਸੇਲ ਕਰਦੇ ਆ, ਕਿਉਂਕਿ ਬਾਈ ਅੱਗੇ ਮਹਾਰਾਸ਼ਟਰ ਮਾਲ ਜਾਂਦਾ ਸੀ, ਹੁਣ ਆਪਣੇ ਲੋਕਲ ਵੀਰ ਆਉਂਦੇ ਨੇ ਸਾਰੇ।
ਹੂੰ ਹੂੰ
ਪਰ ਆਪਾਂ ਇਹ ਕਹਿ ਦਿੰਦੇ ਹਰੇਕ ਭਰਾ ਨੂੰ ਵੀ ਤੂੰ ਆਪਣੀ ਸਮਝ ਨਾਲ ਖਰੀਦ ਲੈ ਵੀਰ, ਇਹ ਕਿੰਨਾ ਦਊ, ਇੱਥੇ ਤਸੱਲੀ ਕਰ ਲਾ, ਥਣ ਖਿੱਚ ਲਾ, ਕੁਛ ਕਰ ਲਾ, ਜਦੋਂ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਜ਼ਿੰਮੇਵਾਰੀ।
ਸਹੀ। ਹੂੰ ਸਹੀ ਹੈ। ਸੋ ਦੋਸਤੋ ਇਹ ਤਾਂ ਜਾਇਜ਼ ਗੱਲ ਹੈ, ਕਿਉਂਕਿ ਹੱਕ ਹੁੰਦਾ ਵੀ ਆਪਾਂ ਤਸੱਲੀ ਕਰਕੇ ਖਰੀਦੀਏ, ਕਿਸੇ ਤੇ ਸਿੱਟ ਕੇ ਮੁੜ ਕੇ ਉਹ ਲਾਂਭਾ ਦੇਣ ਹੀ ਰਹਿ ਜਾਂਦਾ।
ਕਿਉਂਕਿ ਬਾਈ ਆਪਾਂ ਲੰਬਾ ਟਾਈਮ ਜਦੋਂ ਕੰਮ ਕਰਨਾ ਉਹਦੇ ਵਿੱਚ ਸਾਰਾ ਕੁਝ ਦੇਖਣਾ ਪੈਂਦਾ ਜੀ। ਇੱਕ ਦਿਨ ਵੇਚਣੀਆਂ ਨੇ ਚਾਹੇ ਆਪਾਂ ਚਾਲੀ ਕਿਲੋ ਕਹਿ ਕੇ ਵੇਚ ਦਈਏ।
ਹੂੰ ਇਹਦੀ ਕੀ ਡਿਟੇਲ ਆ ਪ੍ਰਦੀਪ?
ਤੋਰ ਵੀਰੇ। ਦੂਜਾ ਸੂਆ ਬਾਈ, ਇਹਦੇ ਮਗਰ ਮੇਲ ਆ।
ਹੂੰ ਠੀਕ ਹੈ। ਅੱਛਾ, ਇੱਥੋਂ ਤੱਕ ਇਹ ਪੰਜ ਗਾਵਾਂ ਸੀ ਹਨਾ, ਇਹਦਾ ਕੀ ਰੇਟ ਹੋਊ ਕੱਲੀ ਦਾ?
ਇਹ ਪੰਜ ਇੱਥੇ ਤੱਕ ਬਾਈ। ਇਹਨੇ ਤੇਤੀ ਕਿਲੋ ਦੁੱਧ ਦਿੱਤਾ ਬਾਈ ਪਹਿਲੇ ਸੂਏ ਦਾ।
ਠੀਕ ਹੈ।
ਤੇ ਮੰਨ ਕੇ ਵੀ ਇਹ ਵੈੜ ਵੀ ਬਹੁਤ ਵਧੀਆ ਗਈ ਵੈੜ।
ਹੂੰ
ਇਹ ਤਾਜੀ ਸੂਈ ਆ ਨੇ, ਸਾਰੀਆਂ ਤਾਜ਼ੀਆਂ ਨੇ ਬਾਈ, ਕੱਲ ਦੀਆਂ ਸੂਈਆਂ ਹੋਈਆਂ ਨੇ। ਹੌਲੀ ਪਤਾ ਹੌਲੀ।
ਠੀਕ ਹੈ। ਇਹਦਾ ਕੀ ਰੇਟ ਰਹਿਣਾ ਪ੍ਰਦੀਪ?
ਰੇਟ ਬਾਈ ਕੱਲੀ ਦੇ ਦਾਂਗੇ ਸਵਾ ਲੱਖ ਰੁਪਏ ਦੀ ਵੈੜ।
ਠੀਕ ਹੈ। ਸੋ ਦੋਸਤੋ, ਇਹ ਪੰਜ ਨੰਬਰ ਤੇ ਆਪਾਂ ਤੋਰ ਰਹੇ ਹਾਂ ਤੇ ਇੱਥੋਂ ਤੱਕ ਇੱਕ ਲੱਖ ਅਠਾਰਾਂ ਹਜ਼ਾਰ ਪੁੱਠੇ ਦਾ ਰੇਟ ਹੈ।
ਬਹੁਤ ਦੁਬਾਰੇ ਨੀ ਨਜ਼ਰ ਮਰਵਾ ਦੀ ਬਾਈ, ਪਰ ਬਹੁਤ ਵਧੀਆ ਸਟਰਕਚਰ ਦੀਆਂ ਵੈੜਾਂ ਨੇ ਬਾਈ, ਵੀ ਜਿੱਦਾਂ ਬਾਡੀ ਸਟਰਕਚਰ ਵੀ ਹੋਰ ਵੀ। ਬਾਕੀ ਤਿੰਨ ਤਾਂ ਬਾਈ ਇਹਨਾਂ ਚ ਪਲੂਣੇ ਹੀ ਨੇ, ਦੋ ਦੋ ਸੈਕਿੰਡ ਟਾਈਮਰ ਨੇ।
ਠੀਕ ਹੈ,
ਆਹ ਸੈਕਿੰਡ ਟਾਈਮਰ ਆ, ਉਹ ਫਸਟ ਟਾਈਮਰ ਆ, ਇਹ ਵੀ ਫਸਟ ਟਾਈਮਰ ਆ।
ਸਹੀ ਹੈ। ਤਿੰਨ ਪਹਿਲਣਾ ਤੇ ਦੋ ਦੂਜੇ ਸੂਏ ਦੀਆਂ ਗਾਵਾਂ।
ਹੁਣ ਆ ਵੀ ਗਾਂ ਬਾਈ, ਇਦਾਂ ਦੀ ਗਾਂ ਦਾ ਆਪਾਂ ਬਾਹਰ ਰੇਟ ਸੁਣਦੀ ਆ ਵੀਰੇ ਚਾਲੀ ਪੰਤਾਲੀ ਦਾ ਹਰੇਕ ਨੂੰ ਮੰਗ ਲੈਂਦਾਗਾ।
ਸਹੀ ਹੈ। ਪੰਜਾਂ ਦੇ ਵਿੱਚੋਂ ਤਿੰਨਾਂ ਨਾਲ ਵੱਛੀਆਂ ਤੇ ਦੋਵਾਂ ਨਾਲ ਵੱਛੇ।
ਹਾਂ, ਜੇ ਇਕੱਠੀਆਂ ਕੋਈ ਲੈਂਦਾ ਤਾਂ ਇੱਕ ਅਠਾਰਾਂ ਦੀਆਂ ਆਪਾਂ ਦੇ ਦਿਆਂਗੇ ਬਸ।
ਲਾਸਟ ਤੇ ਇਹ ਅਲੱਗ ਇਹ ਅਲੱਗ ਗਾਂ ਦਿਖਾਵਾਂਗੇ ਤੁਹਾਨੂੰ।
ਇਹ ਗਾਂ ਬਾਈ ਜੇ ਕਈ ਵਾਰ ਕੋਈ ਛੇ ਲੈਂਦਾ ਹੋਏ ਉਸ ਰੇਟ 'ਚ ਦੇ ਦਾਂਗੇ ਕੱਲੀ ਸਵਾ ਦੀ। ਜੇ ਮੰਨ ਕੇ ਇਕੱਠੀਆਂ ਲੈਂਦਾ ਕੋਈ, ਛੇ ਵੀ ਲੈਣ ਦਾ ਚਾਹਵਾਨ ਆ, ਜਾਂ ਕਈ ਵਾਰ ਕੋਈ ਤਿੰਨ ਲੈਣ ਦਾ ਚਾਹਵਾਨ ਹੋਇਆ ਛੇ ਗਾਵਾਂ ਚੋਂ ਵੀ ਪਹਿਲਾਂ ਵੀ ਜੇ ਇਹਨਾਂ ਦੇ ਵਿੱਚੋਂ ਜਿਵੇਂ ਉਹਨਾਂ ਵੱਛੀਆਂ ਚੋਂ ਇੱਕ ਵੱਛੀ ਲਾਉਣੀ ਹੋਈ ਨਾਲ, ਫਿਰ ਵੀ ਆਪਾਂ ਕਰ ਲਾਂਗੇ ਐਡਜਸਟਮੈਂਟ।
ਹਾਂ ਹੂੰ ਹੂੰ ਠੀਕ ਹੈ। ਇਹ ਸਵਾ ਲੱਖ ਦੀ ਰਹੂਗੀ।
ਤੇ ਹਾਂ, ਜੇ ਕੱਲੀ ਆ ਤਾਂ ਸਵਾ ਦੀ ਆ, ਤੇ ਜੇ ਮੰਨ ਕੇ ਚੱਲ ਇਕੱਠੀਆਂ ਛੇ ਜਾਂਦੀਆਂ ਨੇ ਤਾਂ ਇੱਕ ਅਠਾਰਾਂ ਦੇ ਭਾਅ ਚ ਹੀ ਦੇ ਦਾਂ।
ਹਾਂ ਹੂੰ ਤੋਰ ਦੇ ਬਈ। ਸੋ ਦੋਸਤੋ, ਛੇ ਲੈਨੇ ਹੋ ਤਾਂ ਚਾਰਾਂ ਨਾਲ ਵੱਛੀਆਂ ਆ ਜਾਣਗੀਆਂ, ਮਤਲਬ ਦਸ ਤਾਂ ਤੁਹਾਡੇ ਕੋਲ ਫੀਮੇਲ ਆ ਜਾਣਗੀਆਂ ਵੱਛੀਆਂ ਤੇ ਗਾਵਾਂ।
ਇਹਦੇ ਮਗਰ ਵੀ ਵੱਛੀ ਆ,
ਦੋ ਵੱਛੇ ਰਹਿਣਗੇ, ਬਾਕੀ ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ।
ਬਸ ਉਹ ਆਪਦੀ ਇੱਛਾ ਬਾਈ।
ਸਹੀ ਹੈ। ਪ੍ਰਦੀਪ, ਇਹ ਥੱਲੇ ਦੁੱਧ ਹੁਣ ਕਿੰਨਾ ਹੋਊ?
ਇਹਦੇ ਥੱਲੇ ਬਾਈ ਜਿਹੜਾ ਚੋਣ ਚੋਣ ਦਾ ਦੁੱਧ ਬਾਈ ਕਿਲੋ ਆ ਬਾਈ ਮੌਕੇ ਤੇ।
ਠੀਕ ਹੈ।
ਹਾਂ,
ਸੋ ਦੋਸਤੋ, ਬਾਈ ਕਿਲੋ ਦੁੱਧ, ਦੂਜਾ ਸੂਆ ਹੀ ਮੇਰੇ ਖਿਆਲ ਚ ਇਹਦਾ।
ਦੂਜਾ ਸੂਆ ਬਾਈ, ਵਧੀਆ ਫਾਰਮ ਦੀ ਰਿਪੋਰਟ ਵਧੀਆ ਗਈ, ਪਿੱਛੋਂ ਦੁੱਧ ਅਠਾਈ ਤੀਹ ਕਿਲੋ ਦੀ ਰਿਪੋਰਟ ਦਿੱਤੀ ਹੋਈ ਆ।
ਹੂੰ
ਪਰ ਆਪਾਂ ਪਹਿਲਾਂ ਵੀ ਗੱਲ ਕਰੀਏ ਵੀ ਜਿਹੜੇ ਵੀਰ ਨੇ ਆਪਦੀ ਖਰੀਦਣੀ ਆ ਉਹ ਆਪਦੀ ਸਮਝ ਨਾਲ ਖਰੀਦ ਲੇ ਬਸ।
ਸਹੀ ਹੈ। ਸੋ ਇਸ ਟਾਈਮ ਹਾਜ਼ਰ ਦੁੱਧ ਦੋਸਤੋ ਇਹ ਤੁਹਾਨੂੰ ਦੱਸਦਾ ਹੈ।
ਬਾਕੀ ਇੱਕ ਹੋਰ ਆ ਬਾਈ, ਤੈਨੂੰ ਦਾ ਵੀਡੀਓ ਆਪਾਂ ਉਹ ਜਾਨਵਰ ਦੀ ਬਣਾਉਣੇ ਹੁੰਦੇ ਆ ਜਿਹੜਾ ਆਪਣੇ ਕੋਲੇ ਮੌਜੂਦ ਹੋਵੇ, ਵੀ ਇਹ ਨਹੀਂ ਹੈਗਾ ਆਪਾਂ ਵੇਚ ਕੇ ਵੀਡੀਓ ਬਣਾ ਦਈਏ।
ਸਹੀ ਹੈ।
ਝੋਟੀ ਲੈ ਕੋਲ
ਸੋ ਦੋਸਤੋ, ਇਹ ਚਾਰ ਮੱਝਾਂ ਜਿਹੜੀਆਂ ਸਾਹਮਣੇ ਖੜੀਆਂ, ਟੋਟਲ ਛੇ ਹੈ।
ਛੇ ਨੇ ਬਾਈ ਸਾਰੀਆਂ।
ਪ੍ਰਦੀਪ, ਇਹ ਝੋਟੀ ਦੀ ਕੀ ਡਿਟੇਲ ਆ ਬਾਈ? ਕਿੰਨਵਾਂ ਸੂਆ?
ਇਹ ਝੋਟੀ ਦਾ ਬਾਈ ਸਤਾਰਾਂ ਕਿਲੋ ਦਾ, ਸਾਰੀਆਂ ਹਰਿਆਣੇ ਦੀਆਂ ਝੋਟੀਆਂ ਨੇ ਬਾਈ ਆਪਣੇ ਕੋਲੇ। ਉਹ ਨਹੀਂ ਹੈਗੀ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਕੱਲੀ ਵੀ ਇਧਰੋਂ ਲੈ ਕੇ ਆਪਾਂ ਕਹਾਂਗੇ ਹਰਿਆਣੇ ਦੀਆਂ।
ਹਾਂ,
ਸਤਾਰਾਂ ਕਿਲੋ ਦੁੱਧ ਦਿੱਤਾ ਹੈ ਵਿੱਚੋਂ ਤੇ ਛੇ ਦੰਦ ਦਾ ਓਰੀਜਨਲ, ਹਫਤਾ ਕੁ ਲਊ ਬਾਈ, ਪਿਓਰ ਛੇ ਦੰਦ ਆ ਬਾਈ।
ਦਿਨ ਦਿਨ ਕਿੰਨੇ ਲਊਗੀ? ਠੀਕ ਹੈ। ਪਾ
ਇੱਕ ਵੀ ਊਂ ਆਪਾਂ ਜਾਨਵਰ ਹੁੰਦਾਗਾ ਲੇਵੇ ਲੂਵੇ ਵਾਲੇ ਰਿਕਾਰਡ ਤੋੜ ਦੂ।
ਹਾਂ ਪਾ ਪਾ ਕੀ ਰਹੂਗਾ?
ਭਾ ਵੀ ਇਹ ਦੋ ਝੋਟੀਆਂ ਨੇ, ਜੇ ਕਈ ਵਾਰ ਕੋਈ ਇਕੱਠੀ ਪਰਚੇਜ ਕਰਦਾ ਆਪਾਂ ਉਹ ਵੀ ਦਿਖਾ ਦਿੰਨੇ ਆ।
ਹੂੰ ਹੂੰ
ਤੇ ਮੰਨ ਕੇ ਇਹ ਦੇ ਦਾਂਗੇ ਵੀ ਢਾਈ ਢਾਈ ਲੱਖ ਰੁਪਏ ਦੀ ਝੋਟੀ ਦੇ ਦਾਂਗੇ।
ਲੈ ਜੀ, ਉਧਰ ਨੂੰ ਫੇਰ ਪੈਂਦਾ।
ਆ ਤੋਰ ਕੇ ਲਈ ਝੋਟੀ
ਹਵਾਨਾ ਦੇਖਿਓ ਦੋਸਤੋ, ਬਾਕੀ ਪੋਲੀ ਚਵਾਈ ਦੀ ਨਿਕਲੂਗੀ।
ਬਾਹਲੀ ਵਧੀਆ ਬਾਈ, ਹੁਣ ਖਿੱਚ ਕੇ ਲਿਆਂਦੀ ਆਪਾਂ, ਕਿਉਂਕਿ ਆਪਾਂ ਕਿਹੜਾ ਕਿਸੇ ਤੋਂ ਗਾਰੰਟੀ ਤੇ ਆਉਂਦੀਆਂ ਨੇ।
ਹੂੰ
ਬਹੁਤ ਸੋਹਣੀ ਆ ਖਿੱਚਣ ਦੀ।
ਸਹੀ।
ਬਾਕੀ ਅੱਡਰ ਤੈਨੂੰ ਪਤਾ ਵੀ ਅੱਡਰ ਬਹੁਤ ਲਾਜਵਾਬ ਬਣਾਊਗੀ।
ਢਾਂਚਾ ਸੋਹਣਾ ਦੋਸਤੋ। ਦੋ ਝੋਟੀਆਂ ਹੈ, ਪੰਜ ਲੱਖ ਰੁਪਏ ਦਾ ਜੋੜਾ ਬਾਈ ਕਹਿੰਦਾ ਦੇ ਦੂੰਗਾ। ਬਾਕੀ ਤੁਸੀਂ ਆ ਕੇ ਦੇਖੋ, ਨਗ ਜਿਹੜਾ ਵੀ ਜੱਚਦਾ ਤੁਹਾਨੂੰ। ਇਹ ਵੀ ਝੋਟੀ ਦੇਖ ਸਕਦੇ ਹੋ।
ਐਚ ਐਫ ਗਾਵਾਂ ਵਰਗੀਆਂ ਨੇ ਬਾਈ।
ਇਹ ਕਿੰਨੇ ਕੁ ਚਿਰ ਲੈ ਜੂਗੀ ਬਾਈ?
ਇਹ ਵੀ ਬਾਈ ਹਫਤੇ ਦੀ ਕੱਚੀ ਆ ਝੋਟੀ, ਦਸ ਦਿਨ ਵੀ ਲੈ ਸਕਦੀ ਆ।
ਹੂੰ
ਰਿਪੋਰਟ ਇਹਦੀ ਵੀ ਅਠਾਰਾਂ ਕਿਲੋ ਦੁੱਧ ਦੀ ਆ।
ਲਿਆਈ ਬਾਈ ਵਾਪਸ।
ਬਾਕੀ ਹੋਰ ਖੜੀਆਂ ਨੇ ਬਾਈ, ਰੇਟ ਮੰਨ ਕੇ ਇੱਕ ਪੰਤਾਲੀ ਡੂਢ ਦੇ ਭਾਅ ਦੀ ਵੀ ਖੜੀਆਂ ਨੇ ਝੋਟੀਆਂ, ਵੀ ਕਈ ਵਾਰ ਇਹ ਹੁੰਦਾ ਵੀ ਵੱਡੇ ਮੁੱਲ ਦੀਆਂ ਦੋ ਨੇ, ਬਾਕੀ ਇੱਕ ਪੰਤਾਲੀ ਡੇਢ।
ਹੂੰ ਠੀਕ ਹੈ, ਠੀਕ ਹੈ।
ਜਿਵੇਂ ਕੋ ਮੱਝ ਸਾਹਮਣੇ ਸੂਈ ਜਾਂਦੀ ਆ ਬਾਈ, ਉੱਨੀ ਕਿਲੋ ਦੁੱਧ ਦਿੱਤਾ ਹੋਇਆ।
ਹੂੰ ਇਹ ਹੁਣ ਸੂਣ ਲੱਗੀ ਇਹ।
ਹਾਂ ਸੂਣ ਤੀਜਾ ਸੂਆ ਬਾਈ ਇਹਦਾ, ਜੈਨੂਅਨ ਜਮਾ ਦੇਖ ਕੁਆਲਿਟੀ ਪਰ ਐਂ ਲੱਗਦੀ ਵੀ ਦੂਜੇ ਹੁੰਦੀ ਆ।
ਹੂੰ
ਉੱਨੀ ਕਿਲੋ ਦੁੱਧ ਬਾਈ ਕਹਿੰਦੇ ਸਾਡਾ ਵੀ ਉੱਥੇ ਜਿਹੜੇ ਉਧਰ ਪਿੰਡਾਂ 'ਚ ਚਵਾਈਆਂ ਹੁੰਦੀਆਂ ਨੇ ਉਹ ਚ ਰਿਕਾਰਡ ਕਰਾਇਆ ਹੋਇਆ।
ਇਹ ਇਹ ਕੀ ਭਾਅ ਦੇ ਦਿਆਂਗੇ?
ਇਹ ਬਾਈ ਆਪਾਂ ਦੇ ਦਾਂਗੇ ਡੇਢ ਦੀ।
ਠੀਕ ਹੈ। ਸੋ ਦੋਸਤੋ, ਇਹ ਸੂਣ ਦੀ ਤਿਆਰੀ ਚ ਹੈ, ਕੱਚੇ ਚ ਬੰਨੀ ਵੀ ਹੈ ਤੇ ਤੋਰ ਦੇ ਇਹਨੂੰ ਥੋੜਾ ਮੁੜ ਕੇ ਬੰਨ।
ਇੱਕ ਦੋ ਦੰਦ ਝੋਟੀ ਵੀ ਹੈਗੀ ਆ, ਉਹ ਵੀ ਉਹ ਦੇ ਦਾਂਗੇ ਆਪਾਂ ਇੱਕ ਪਚਵੰਜਾ ਦੀ ਬਾਈ। ਹੌਲੀ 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 ਪੁੱਤ, ਇਹ ਤਾਜੀ ਸੂਈ ਆ,
ਠੀਕ ਹੈ। ਪਹਿਲਾ ਸੂਆ, ਅੱਛਾ ਦੋ ਦੰਦ ਹੈ।
ਪਹਿਲਾ ਸੂਆ ਦੋਂਦੀ, ਦੋ ਦੰਦ, ਬਹੁਤ ਵੱਡੀ ਹਾਈਟ ਦੀ ਆ ਬਾਈ, ਦੇਖਾ ਕੋਲੇ ਖੜ ਕੇ ਪਤਾ ਲੱਗਦਾ, ਫੁੱਲ ਸਾਈਜ਼,
ਹੂੰ ਸਹੀ,
ਜੈਡ ਬਲੈਕ ਆ ਬਾਈ ਸਾਰੀ।
ਠੀਕ ਠੀਕ ਹੈ। ਸੋ ਦੋਸਤੋ, ਬਾਕੀ ਆ ਕੇ ਦੇਖਿਓ ਜਿਹੜਾ ਨਗ ਤੁਸੀਂ ਖਰੀਦਣਾ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ।
ਆ ਤੋਰੀ ਤੋਰੀ
ਛੇ ਮੱਝਾਂ ਇਸ ਟਾਈਮ ਮੌਜੂਦ ਹੈ। ਜਿਹੜੀ ਇਹ ਮੱਝ ਸੂਣ ਲੱਗੀ ਹੈ, ਤੋੜ ਦੇ
ਤੋਰੀ।
ਇਹਨੂੰ ਥੋੜਾ ਤੋੜ ਦਿੰਦੇ।
ਜੇ ਵਧੀਆ ਕੇਅਰ ਵਾਲਾ ਬੰਦਾ ਹੋਵੇ ਵੀਹ ਕਿਲੋ ਦੁੱਧ ਲੈ ਸਕਦਾ। ਮੈਂ ਇਹਨੂੰ ਬਰੀਕ ਬਹੁਤ ਜ਼ਿਆਦੇ ਆ। ਜੇ ਹੁਣ ਪਹਿਲਾਂ ਕੱਟੇ ਕੋਈ ਲੈ ਗਿਆ, ਉਹ ਬਹੁਤ ਰੁਪਈਆਂ ਦੀ ਤਿਆਰ ਹੋ ਜੂ, ਲੰਬੀ ਲੰਜੀ ਬਹੁਤ ਉਹ ਵੀ।
ਹੂੰ
ਚਵਾਈ ਬੜੀ ਪੋਲੀ ਆ ਬਾਈ ਇਹਦੀ ਵੀ, ਸੂਪੂ ਅੱਜ ਇਹ।
ਠੀਕ ਹੈ। ਸੋ ਇਹ ਤਾਂ ਤਿਆਰੀ 'ਚ ਹੀ ਹੈ ਦੋਸਤੋ ਬੱਚਾ ਦੇਣ ਦੀ। ਬਾਕੀ ਮੈਂ ਇੱਕ ਵਾਰ ਕੈਮਰਾ ਮਾਰ ਦਿੰਦਾ ਦੂਜੀਆਂ ਮੱਝਾਂ ਜਿਹੜੀਆਂ ਪਰਲੇ ਪਾਸੇ ਖੜੀਆਂ। ਮੱਝਾਂ ਸੋਹਣੀਆਂ, ਥੱਲੋਂ ਵੀ ਸਾਫ਼ ਸੁਥਰੀਆਂ। ਆ ਕੇ ਦੇਖੋ, ਸੌਦੇ ਹੁੰਦੇ ਹੀ ਆ, ਕਿਉਂਕਿ ਜਿਹੜਾ ਵੀਰ ਵਪਾਰ ਵਾਲਾ ਉਹਨੇ ਘਰੇ ਪਸ਼ੂ ਕੋਈ ਨਹੀਂ ਰੋਕਣਾ। ਜਿੱਥੇ ਨਫਾ ਮਿਲਿਆ, ਭਾਵੇਂ ਇੱਕ ਵਾਰ ਡਿਮਾਂਡ ਕੀਤੀ ਜਾਂਦੀ ਹੈ, ਪਰ ਜਿੱਥੇ ਦੋ ਰੁਪਏ ਬਣਦੇ ਆ ਤਾਂ ਹਰੇਕ ਵੀਰ ਸੌਦਾ ਕਰਦਾ ਹੈ। ਨਗਦ ਵਾਲੇ ਗਾਹਕ ਨੂੰ।
ਬਾਕੀ ਬਾਈ ਪਤਾ ਕੀ ਆ, ਇਹ ਐਚ ਐਫ ਗਾਵਾਂ ਵਰਗੀਆਂ ਨੇ ਵੀ ਉਹ ਨਹੀਂ ਹੈਗੀਆਂ, ਦੁੱਧ ਵਾਲੇ ਜਾਨਵਰ ਨੇ। ਜਿਵੇਂ ਹਰੇਕ ਵੀਰ ਦੀ ਅੱਜ ਦੇ ਟਾਈਮ 'ਚ ਚੋਇਸ ਆ ਵੀ ਪੰਦਰਾਂ ਕਿਲੋ ਤੋਂ ਘੱਟ ਕੋਈ ਹੋਵੇ ਨਾ।
ਹੂੰ
ਹੁਣ ਇਹ ਝੋਟੀ, ਇਹ ਵੀ ਵੀਹ ਕਿਲੋ ਵਾਲੀ ਝੋਟੀ ਆ ਬਈ, ਕਰਮ ਵਾਲੀ, ਪਰਮਾਤਮਾ ਕਰੇ ਸੁੱਖ ਸ਼ਾਂਤ ਨਾਲ ਕੱਟੀ ਕੁੱਟੀ ਦੇ ਦੇ।
ਹੂੰ
ਲੇਵਾ ਦੇਖ ਕਿੱਦਾਂ ਦਾ ਡਿਜ਼ਾਈਨ ਕਰਮ ਵਾਲੀ ਦਾ।
ਸਹੀ। ਸੋ ਇਹ ਨਗ ਸੀਗੇ ਦੋਸਤੋ ਅੱਜ ਦੀ ਵੀਡੀਓ ਜਿਹੜੇ ਦਿਖਾਉਣੇ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।